ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਤਿਨ ਜਗ ਤਤ ਪਛਾਨਾ। ਉਹ ਹਰਖ ਸੋਗ ਖੁਸ਼ੀ ਗਮ ਤੋਂ ਨਿਆਰਾ, ਉੱਤੇ ਕੋਈ ਅਸਰ ਨਹੀਂ। ਉਹਦਾ ਸਰੀਰ ਰਹਿੰਦਾ ਇੱਥੇ ਦੁਨੀਆ 'ਚ, ਉਹਦੀ ਸੁਰਤ ਨਹੀਂ ਇੱਥੇ ਰਹਿੰਦੀ। ਉਹ ਸੁਰਤ ਚੌਵੀ ਘੰਟੇ ਚੌਵੀ ਆਵਰ ਰੱਬ ਵਿੱਚ ਰਹਿਣ ਲੱਗ ਪੈਂਦੀ। ਇਹਨੂੰ ਮਹਾਰਾਜ ਕਹਿੰਦੇ ਆਸਾ ਮਹੱਲਾ ਪੰਜਵਾਂ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਅੱਠੇ ਪਹਿਰ ਚੌਵੀ ਆਵਰ ਉਹ ਰੱਬ ਨੂੰ ਨੇੜੇ ਜਾਣਦਾ, ਮੈਨੂੰ ਰੱਬ ਵੇਖ ਰਿਹਾ, ਮੈਨੂੰ ਰੱਬ ਵੇਖ ਰਿਹਾ, ਮੈਨੂੰ ਰੱਬ ਵੇਖ ਰਿਹਾ। ਇੱਕ ਨੁਕਤਾ ਹੋਰ ਜ਼ਿੰਦਗੀ 'ਚ ਤੁਹਾਡੇ ਕੰਮ ਆਏ। ਬੰਦਾ ਗਲਤੀ ਉੱਥੇ ਕਰਦਾ ਜਿੱਥੇ ਕੋਈ ਵੇਖ ਨਾ ਰਿਹਾ ਹੋਵੇ। ਪਾਪ ਹਮੇਸ਼ਾ ਪਰਦੇ ਵਿੱਚ ਜਨਮ ਲੈਂਦਾ ਹੈ, ਜੇ ਪਰਦਾ ਹੈ ਤਾਂ ਪਾਪ ਹੁੰਦਾ ਹੈ। ਆਪਾਂ ਰਾਹ ਵੱਟੇ ਜਾਂਦੇ ਹਾਂ, ਗੱਡੀ ਸਫ਼ਰ ਕਰਦੇ ਹੋ, ਕੋਈ ਫਰੂਟ ਖਾਧਾ, ਛਿੱਲੜ ਬਚੇ ਨੇ, ਤੁਸੀਂ ਜਲਦੀ ਕਿਤੇ ਸਿੱਟੋਗੇ ਨਹੀਂ ਜੇ ਆਲੇ ਦੁਆਲੇ ਬੰਦੇ ਖੜੇ ਹੋਣਗੇ। ਆਲਾ ਦੁਆਲਾ ਬੰਦਾ ਵੇਖਦਾ ਨੂੰ ਕੋਈ ਨਹੀਂ, ਸੁੱਟ ਦੇ। ਇਹਦਾ ਮਤਲਬ ਜੇ ਕੋਈ ਵੇਖ ਰਿਹਾ ਹੈ ਤਾਂ ਗਲਤੀ ਦੀ ਗੁੰਜਾਇਸ਼ ਨਹੀਂ ਹੈ। ਪਾਪ ਉਦੋਂ ਹੁੰਦਾ ਜਦੋਂ ਕੋਈ ਵੇਖ ਨਾ ਰਿਹਾ ਹੋਵੇ। ਬੰਦੇ ਦੀ ਮੱਤ ਤੇ ਪਰਦਾ ਪੈ ਜਾਂਦਾ ਹੈ, ਸੰਤ ਦੀ ਮੱਤ ਉੱਤੇ ਕਦੇ ਪਰਦਾ ਨਹੀਂ ਪੈਂਦਾ। ਉਹ ਚੌਵੀ ਘੰਟੇ ਯਾਦ ਰੱਖਦਾ ਰੱਬ ਵੇਖ ਰਿਹਾ। ਜੰਗਲ 'ਚ ਵੀ ਇਕੱਲਾ ਹੋਵੇ ਨਾ ਤਾਂ ਵੀ ਉਹਨੂੰ ਪਤਾ ਮੈਨੂੰ ਵੇਖ ਰਿਹਾ। ਉਹ ਚੌਵੀ ਘੰਟੇ ਯਾਦ ਰੱਖਦਾ ਮੈਨੂੰ ਰੱਬ ਵੇਖ ਰਿਹਾ। ਆਠ ਪਹਿਰ ਨਿਕਟ ਕਰ ਜਨ ਪ੍ਰਭ ਕਾ ਕੀਆ ਮੀਠਾ ਮਨ। ਜਦੋਂ ਕੋਈ ਵੇਖ ਰਿਹਾ ਹੋਵੇ ਗਲਤੀ ਨਹੀਂ ਹੁੰਦੀ, ਬੰਦੇ ਦਾ ਜੀਵਨ ਨਿਰਮਲ ਹੋਣ ਲੱਗ ਪੈਂਦਾ। ਸੰਤ ਚੌਵੀ ਘੰਟੇ ਅਭਿਆਸ ਕਰਦਾ ਮੈਨੂੰ ਰੱਬ ਵੇਖ ਰਿਹਾ, ਰੱਬ ਵੇਖ ਰਿਹਾ। ਇੱਕ ਦਿਨ ਉਹ ਖੁਦ ਰੱਬ ਨੂੰ ਵੇਖ ਲੈਂਦਾ, ਇੰਨਾ ਨਿਰਮਲ ਹੋ ਜਾਂਦਾ ਕਿ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨਾ ਲਾਗੈ ਜਲੋ, ਆਪ ਰੱਬ ਵਰਗਾ ਹੋ ਜਾਂਦਾ।
ਕਿਉਂ? ਧਰਤੀ ਤੋਂ ਆਕਾਸ਼ ਵੱਲ ਉੜਨ ਲੱਗਾ ਜਹਾਜ਼, ਟੇਕ ਆਫ ਹੋਣ ਲੱਗਾ। ਵਿਦਨ ਪੰਜ ਦਸ ਮਿੰਟਾਂ ਬਾਅਦ ਜਦੋਂ ਜਹਾਜ਼ ਤੀਹ ਚਾਲੀ ਫੀਟ ਉਚਾਈ ਵਿੱਚ ਜਾਂਦਾ, ਵਧਦਿਆਂ ਵਧਦਿਆਂ ਸੌ ਦੋ ਸੌ, ਵਿਦਨ ਦਸ ਬਾਰਾਂ ਮਿੰਟ ਵਿੱਚ ਹੀ ਜਹਾਜ਼ ਵਿੱਚ ਅਨਾਉਂਸਮੈਂਟ ਹੁੰਦੀ ਹੈ ਕਿ ਹੁਣ ਸੀਟ ਬੈਲਟ ਲਾਉਣ ਦਾ ਸੰਕੇਤ ਬੰਦ ਕਰ ਦਿੱਤਾ ਗਿਆ, ਤੁਸੀਂ ਉੱਠ ਸਕਦੇ ਹੋ, ਘੁੰਮ ਫਿਰ ਸਕਦੇ ਹੋ, ਵਾਸ਼ਰੂਮ ਜਾ ਸਕਦੇ ਹੋ, ਖਾਣਾ ਪੀਣਾ ਕੋਈ ਉਹ ਮਿਲ ਸਕਦਾ ਤੁਹਾਨੂੰ, ਵਿੱਚ ਹੀ ਰੋਟੀ ਪਾਣੀ ਜੂਸ ਦੇਣ ਲੱਗ ਪੈਂਦੇ ਨੇ। ਉਹਨਾਂ ਨੂੰ ਪੁੱਛੀਏ ਹੁਣ ਤਾਂ ਜਹਾਜ਼ ਬਹੁਤ ਉੱਚਾ ਹੋ ਗਿਆ, ਹੁਣ ਤੁਸੀਂ ਕਹਿਤਾ ਸੀਟ ਬੈਲਟ ਬੰਦ ਹੈ, ਹੁਣ ਜਹਾਜ਼ ਵਿੱਚ ਘੁੰਮ ਫਿਰ ਸਕਦੇ ਆ, ਪਹਿਲਾਂ ਨਹੀਂ, ਕਿਉਂ? ਉਹਨਾਂ ਦਾ ਜਵਾਬ ਪਤਾ ਕੀ ਹੈ? ਹੁਣ ਜਹਾਜ਼ ਧਰਤੀ ਦੀ ਗੁਰੂਤਵਾ ਆਕਰਸ਼ਣ ਤੋਂ ਉੱਪਰ ਚਲਾ ਗਿਆ, ਖਿੱਚ ਸ਼ਕਤੀ ਗ੍ਰੈਵਿਟੇਸ਼ਨ ਤੋਂ ਉਚਾਈ ਵਿੱਚ ਚਲਾ ਗਿਆ। ਹੁਣ ਜੋ ਧਰਤੀ ਤੇ ਹੋਣਾ ਉਹ ਜਹਾਜ਼ ਉੱਤੇ ਅਸਰ ਨਹੀਂ ਹੋਏਗਾ। ਬੜੀ ਕਮਾਲ ਦੀ ਗੱਲ ਹੈ, ਧਰਤੀ ਤੇ ਮੀਂਹ ਪੈਂਦਾ ਹੁੰਦਾ, ਜਹਾਜ਼ ਉੱਪਰ ਸੁੱਕਾ ਹੁੰਦਾ।
ਇੱਥੇ ਧਰਤੀ ਤੇ ਧੁੰਦ ਪਈ ਹੁੰਦੀ ਹੈ, ਜਹਾਜ਼ ਉੱਪਰ ਧੁੱਪ ਚੜੀ, ਸੂਰਜ ਚੜਿਆ ਹੁੰਦਾ ਬੱਦਲਾਂ ਦੇ ਉੱਪਰ। ਕਿਉਂ? ਹੁਣ ਗੁਰੁੱਤਾਕਰਸ਼ਣ ਤੋਂ ਉੱਪਰ ਉੱਠ ਗਿਆ, ਜੋ ਧਰਤੀ ਤੇ ਹੋ ਰਿਹਾ ਉਹਦਾ ਅਸਰ ਜਹਾਜ਼ ਤੇ ਨਹੀਂ ਹੋਏਗਾ। ਧਰਤੀ ਤੇ ਮੀਂਹ ਪੈਗਾ, ਜਹਾਜ਼ ਉੱਪਰ ਸੁੱਕਾ ਰਹੇਗਾ। ਐਦਾਂ ਭਲਿਓ ਸਾਧੂ ਦਾ ਸਰੀਰ, ਉਹ ਸੰਸਾਰ ਵਿੱਚ ਸਰੀਰ ਤੇ ਸੁਰਤੀ ਦੇ ਅਭਿਆਸ 'ਚ ਰਹਿੰਦਾ, ਉਹਦੀ ਸੁਰਤੀ ਇੰਨੀ ਉੱਚੀ ਉੱਠ ਜਾਂਦੀ ਹੈ, ਦੁਨੀਆ ਤੇ ਜੋ ਹੁੰਦਾ ਉੱਤੇ ਅਸਰ ਹੀ ਨਹੀਂ ਹੋ ਰਿਹਾ। ਭਾਵੇਂ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦਿਓ ਹੈ ਢਾਰ, ਉੱਤੇ ਕੋਈ ਅਸਰ ਨਹੀਂ। ਲੱਖਾਂ ਲੋਕ ਉਹਦੀ ਨਿੰਦਿਆ ਕਰਨ, ਉਹਨੂੰ ਠੱਗਣਾ ਚਾਹਣ, ਸਾਧੂ ਨੂੰ ਨਹੀਂ ਕੋਈ ਠੱਗ ਸਕਦਾ। ਨਾ ਉਹ ਮਰੇ ਨਾ ਠਾਗੈ ਜਾਏ, ਪੜੋ, ਨਾ ਉਹ ਮਰੇ ਨਾ ਠਾਗੈ, ਜਿਨ ਕੈ ਰਾਮ ਵਸੈ ਮਨ ਮਾਹੇ। ਕੋਈ ਕਵੇ ਨਾ ਅਸੀਂ ਸਾਧੂ ਨੂੰ ਠੱਗ ਲੈਣਾ, ਭਰਮਾ ਲੈਣਾ, ਨਾ, ਕੋਈ ਚੀਜ਼ ਨਹੀਂ ਉਹਨੂੰ ਭਰਮਾ ਸਕਦਾ। ਉਹ ਇੰਨਾ ਉੱਚਾ ਹੋ ਜਾਂਦਾ, ਇੱਕ ਦਿਨ ਫਿਰ ਰੱਬ ਦਾ ਰੂਪ ਹੋ ਜਾਂਦਾ ਹੈ। ਔਰ ਸਾਧ ਸੰਗਤ, ਰੱਬ ਫਿਰ ਕਹਿੰਦਾ ਵੀ ਜੋ ਇਹਨੇ ਕਹਿ ਦਿੱਤਾ ਉਹ ਪਾਸ, ਉਹ ਫਿਰ ਰੱਬ ਦਾ ਰੂਪ ਹੋ ਜਾਂਦਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹ, ਭੇਦ ਨਾ ਜਾਣੋ ਮੂਲ ਸਾਈਂ ਜਿਹ। ਇਹਦੀ ਇੱਕ ਉਦਾਹਰਨ ਇਹ ਹੈ, ਤੁਸੀਂ ਪਿੰਡਾਂ ਵਾਲੇ ਬੈਠੇ ਹੋ, ਚਲੋ ਲਾਗਲੇ ਪਿੰਡਾਂ ਤੋਂ ਪੰਜ ਸਰਪੰਚ ਆਏ ਨੇ। ਸਾਧ ਸੰਗਤ, ਸੌ ਕੁ ਬੰਦਾ, ਪੰਜਾਹ ਬੰਦੇ ਵੋਟਾਂ ਪਾ ਦੇਣ, ਇੱਕ ਬੰਦਾ ਪੰਚ ਬਣ ਜਾਂਦਾ। ਏਦਾਂ ਹੁੰਦੀ, ਪੰਜਾਹ ਸੱਠ ਬੰਦਿਆਂ ਨੇ ਵੋਟਾਂ ਪਾਈਆਂ, ਇੱਕ ਬੰਦਾ ਪੰਚ ਬਣ ਗਿਆ। ਉਹਨੂੰ ਪਿੰਡ ਵਾਲੇ ਆਦਰ ਦਿੰਦੇ ਨੇ, ਕੀ ਕਹਿੰਦੇ? ਪੰਚ ਸਾਹਿਬ। ਅੱਛਾ, ਉਹਦੀ ਪਾਵਰ ਪਤਾ ਕਿੰਨੀ ਵੱਧ ਗਈ? ਉਹਦੀ ਪਾਵਰ ਇੰਨੀ ਵੱਧ ਗਈ, ਪਿੰਡ ਵਿੱਚ ਕਿਸੇ ਬੱਚੇ ਦੇ ਪਾਸਪੋਰਟ ਦੀ ਇਨਕੁਆਰੀ ਆ ਜਾਏ, ਪੁਲਿਸ ਵਾਲਾ ਇਨਕੁਆਰੀ ਕਰਨ ਆਉਂਦਾ, ਉਹ ਪੁੱਛਦਾ, ਪੰਚ ਨੂੰ ਸੱਦੋ ਜੀ। ਕਿਉਂ ਜੀ? ਉਹਦੇ ਸਿਗਨੇਚਰ ਲੈਣੇ ਨੇ, ਫੋਟੋ ਲੈਣੀ ਹੈ, ਸਾਈਨ, ਉਹ ਇਨਕੁਆਰੀ ਕਰੇ। ਜੇ ਕੋਈ ਪਿੰਡ ਦੇ ਬੰਦੇ ਕਹਿਣ ਵੀ ਜੀ ਅਸੀਂ ਪੰਚ ਨੂੰ ਨਹੀਂ ਬੁਲਾਉਣਾ, ਪੰਜਾਹ ਕੁ ਬੰਦਿਆਂ ਦੇ ਸਾਈਨ ਕਰਾ ਦਈਏ ਪਿੰਡ ਚੋਂ, ਪੰਜਾਹ ਬੰਦਿਆਂ ਦੇ ਸਾਈਨ ਕਰਵਾ ਦਈਏ ਪਿੰਡ ਚੋਂ ਵੀ ਇਹਦੀ ਪਾਸਪੋਰਟ ਦੀ ਇਨਕੁਆਰੀ ਸਹੀ ਕਰ, ਪੰਚ ਦੇ ਨਹੀਂ। ਪੁਲਿਸ ਵਾਲੇ ਦਾ ਜਵਾਬ ਹੋਏਗਾ, ਨਹੀਂ, ਮੈਨੂੰ ਪੰਜਾਹ ਬੰਦਿਆਂ ਦੇ ਸਿਗਨੇਚਰਾਂ ਦੀ ਲੋੜ ਨਹੀਂ ਹੈ, ਮੈਨੂੰ ਚੁਣੇ ਹੋਏ ਇੱਕ ਪੰਚ ਦੀ ਲੋੜ ਹੈ, ਮੈਨੂੰ ਚੁਣਿਆ ਹੋਇਆ ਇੱਕ ਪੰਚ ਚਾਹੀਦਾ। ਉਹ ਫੋਟੋ ਕਰਾ ਕੇ ਸਿਗਨੇਚਰ ਕਰਦਾ, ਮੈਂ ਇਨਕੁਆਰੀ ਸਹੀ ਕਰ ਦਾਂਗਾ। ਇੱਕ ਗੱਲ ਧਿਆਨ 'ਚ ਰੱਖਿਓ, ਜੇ ਬੰਦਿਆਂ ਦੇ ਚੁਣੇ ਹੋਏ ਪੰਚ ਦੀ ਇੰਨੀ ਪਾਵਰ ਹੈ, ਜਿਹਨੂੰ ਰੱਬ ਨੇ ਚੁਣਿਆ ਹੋਵੇ ਉਹਦੀ ਕਿੰਨੀ ਪਾਵਰ ਹੋਏਗੀ? ਸਾਧੂ ਨੂੰ ਰੱਬ ਚੁਣ ਲੈਂਦਾ ਧਰਤੀ ਤੋਂ, ਵੀ ਆਹ ਸੰਤ ਚੁਣ ਲਿਆ ਰੱਬ ਨੇ। ਜਿਹਨੂੰ ਰੱਬ ਨੇ, ਜਿਹਦਾ ਸਰੀਰ ਰੱਬ ਨੇ ਚੁਣ ਲਿਆ, ਉਹਦੀ ਪਾਵਰ ਕਿੰਨੀ ਹੋਏਗੀ? ਉਹ ਤਾਂ ਜੋ ਕਹਿ ਦੇਵੇ ਉਹੀਓ ਕੁਝ ਹੋਣਾ। ਉਹਦੀ ਫਿਰ ਸਾਧ ਸੰਗਤ, ਉਹਦਾ ਕਿਹਾ ਟਾਲਿਆ ਨਹੀਂ ਜਾ ਸਕਦਾ, ਉਹਦੇ ਕਹੇ ਬੋਲ ਬਦਲੇ ਨਹੀਂ ਜਾ ਸਕਦੇ। ਉਹ ਤਾਂ ਇੱਕ ਸਾਧ ਬਚਨ ਅਟਲੱਦਾ, ਜੋ ਉਹਨੇ ਕਹਿ ਦਿੱਤਾ ਉਹ ਹੋ ਕੇ ਰਹੇਗਾ। ਕਿਉਂ ਭਾਈ? ਉਹਨੂੰ ਰੱਬ ਨੇ ਚੁਣਿਆ, ਰੱਬ ਨੇ ਉਹਦੀ ਪਾਵਰ ਵਧਾ ਦਿੱਤੀ ਹੈ। ਹੁਣ ਉਹ ਰੱਬ ਦੇ ਚੁਣੇ ਹੋਏ ਦੀ ਪਾਵਰ ਇੰਨੀ ਹੈ, ਜੋ ਕਹਿ ਉਹੀਓ ਕੁਝ ਹੁੰਦਾ ਹੈ।
ਹਾਂ, ਸ਼ਰਤ ਇੱਕ ਹੈ, ਉਹ ਤਮਾਸ਼ਬੀਨ ਨਹੀਂ ਬਣਦਾ, ਲੋਕਾਂ ਵਾਸਤੇ ਐਡਵਰਟਾਈਜ਼ ਨਹੀਂ ਕਰਦਾ ਵੀ ਮੈਂ ਮੇਰੇ ਕੋਲ ਆਓ ਮੈਂ ਤੁਹਾਡਾ ਭਲਾ ਕਰਾਂਗਾ, ਇਦਾਂ ਨਹੀਂ ਉਹ ਕਹਿੰਦਾ। ਜਿਹੜਾ ਸਹਿ ਸੁਭਾਅ ਉਹਦੇ ਕੋਲ ਆ ਗਿਆ ਉਹਦਾ ਭਲਾ ਹੋ ਗਿਆ। ਲੋਕਾਂ ਨੂੰ ਸੱਦ ਕੇ ਨਹੀਂ ਕਹਿੰਦਾ, ਕਿਉਂ? ਉਹਨੂੰ ਲੋਕੀ ਸੱਦਣੇ ਨਹੀਂ ਪੈਂਦੇ। ਖਿੜੇ ਹੋਏ ਫੁੱਲ ਉੱਤੇ ਭੌਰੇ ਆਪਣੇ ਆਪ ਆ ਕੇ ਬਹਿੰਦੇ ਨੇ। ਭੌਰਿਆਂ ਨੂੰ ਸੱਦਣਾ ਨਹੀਂ ਪੈਂਦਾ। ਜਿੱਥੇ ਬੰਦਗੀ ਦਾ ਰਸ ਭਰ ਜਾਏ, ਲੋਕੀ ਸੱਦਣੇ ਨਹੀਂ ਪੈਂਦੇ, ਹਜ਼ਾਰਾਂ ਮੀਲਾਂ ਤੋਂ ਆਪੇ ਹੀ ਲੋਕ ਆਉਣ ਲੱਗ ਪੈਂਦੇ। ਸਾਧੂ ਨੂੰ ਸੱਦਣੇ ਨਹੀਂ ਪੈਂਦੇ ਲੋਕ, ਦੁਨੀਆ ਆਪੇ ਹੀ ਲੱਭਣ ਲੱਗ ਪੈਂਦੀ। ਸਾਧੂ ਤਾਂ ਲੁਕਦਾ ਹੈ, ਇੱਥੋਂ ਛੱਡ ਕੇ ਕਿਤੇ ਹੋਰ ਬੈਠੇਗਾ, ਉੱਥੋਂ ਛੱਡ ਕੇ ਕਿਤੇ ਹੋਰ। ਕਿਉਂ? ਉਹ ਅਲੱਗ ਹੋਣਾ ਚਾਹੁੰਦਾ, ਦੁਨੀਆ ਆਪੇ ਹੀ ਲੱਭ ਲੈਂਦੀ ਹੈ। ਜਿੱਥੇ ਭਗਤੀ ਦਾ ਰਸ ਟਿਕਦਾ, ਉੱਥੇ ਦੁਨੀਆ ਆਪਣੇ ਆਪ ਆਉਣ ਲੱਗ ਪੈਂਦੀ ਹੈ। ਔਰ ਸਾਧ ਸੰਗਤ ਉਹਦੀ ਪਾਵਰ ਕਿੰਨੀ ਵੱਧ ਜਾਂਦੀ ਹੈ। ਇੱਕ ਮਹਾਂਪੁਰਸ਼ਾਂ ਕੋਲ ਮਾਈ ਆਈ, ਤਾਂ ਸਾਡਾ ਸੁਭਾਅ ਹੁੰਦਾ ਇੱਕ ਤੇ ਸਾਨੂੰ ਮੰਗਣਾ ਨਹੀਂ ਆਉਂਦਾ। ਮੰਗਣ ਵਾਲੇ ਨੂੰ ਵੀ ਵਿਸ਼ਵਾਸ ਚਾਹੀਦਾ, ਸ਼ਰਧਾ ਚਾਹੀਦੀ ਹੈ, ਤੇ ਵਾਰ-ਵਾਰ ਚੂਜ਼ ਨਹੀਂ ਕਰੀਦਾ, ਵਾ ਵੀ ਦੇ ਦਿਓ, ਆ ਵੀ ਦੇ ਦਿਓ, ਇੱਕ ਵਿਸ਼ਵਾਸ। ਬਹੁਤੇ ਬਚਨ ਨਹੀਂ ਕਰਦੇ ਹੁੰਦੇ ਸਾਧੂ ਵੀ ਬਹੁਤ ਗੱਲਾਂ ਤੁਹਾਡੀਆਂ ਕਰਨਾ, ਉਹਨਾਂ ਇੱਕ ਹੀ ਗੱਲ ਸਿੱਧੀ ਕਹਿਣੀ ਹੈ, ਤੁਹਾਡੇ ਸਮਝ ਪੈ ਗਈ ਠੀਕ ਹੈ, ਨਹੀਂ ਤਾਂ ਖਰਾਬ ਹੀ ਹੁੰਦਾ। ਮੈਂ ਆਪਣਾ ਤਜਰਬਾ ਦੱਸਦਾ, ਕਈ ਵਾਰ ਲੋਕ ਮੰਗਣ ਵਾਲੇ ਨਾ ਅਸੀਂ ਆਪਣੀ ਚੀਜ਼ ਆਪੇ ਹੀ ਕੱਟ ਲੈਂਦੇ, ਕਿਉਂਕਿ ਸਾਨੂੰ ਮੰਗਣਾ ਨਹੀਂ ਆਉਂਦਾ। ਮੈਂ ਇੱਕ ਮਹਾਂਪੁਰਸ਼ਾਂ ਕੋਲ ਗਿਆ, ਉਹਨਾਂ ਦੇ ਸਮਾਗਮ ਤੇ ਨਾ ਪਹੁੰਚ ਹੋਇਆ ਤਾਂ ਅਗਲੇ ਸਮਾਗਮ ਤੇ ਮਿਲੇ। ਕਹਿੰਦੇ ਕੀ ਗੱਲ ਗਿਆਨੀ ਜੀ ਤੁਸੀਂ ਆਏ ਨਹੀਂ ਉਦੋਂ ਸਮਾਗਮ ਤੇ? ਮੈਂ ਜੀ ਸਿਹਤ ਨਹੀਂ ਠੀਕ। ਕਹਿੰਦੇ ਕੀ ਗੱਲ ਹੋਈ? ਮੈਂ ਕਿਹਾ ਜੀ ਪੱਥਰੀ ਆ, ਪੱਥਰੀ ਦਰਦ ਹੋ ਰਿਹਾ ਸੀ, ਪੱਥਰੀ ਦੀ ਪ੍ਰੋਬਲਮ। ਕਹਿੰਦੇ ਅੱਛਾ। ਕਹਿੰਦੇ ਕੋਈ ਗੱਲ ਨਹੀਂ, ਪੱਥਰੀ ਤਾਂ ਹੁਣੇ ਠੀਕ ਕਰ ਦਿੰਦੇ। ਕਹਿੰਦੇ ਪੱਥਰੀ ਠੀਕ ਕਰੋ ਵੀ ਗਿਆਨੀ ਜੀ ਦੀ, ਸੇਵਾਦਾਰਾਂ ਨੂੰ ਕਹਿੰਦੇ ਪੱਥਰੀ ਠੀਕ ਕਰੋ ਵੀ ਭਾਈ ਸਾਹਿਬ ਦੀ। ਮੈਂ ਜੀ ਕਰ ਦਿਓ। ਤਾਂ ਸੇਵਾਦਾਰ ਨੂੰ ਕਹਿੰਦੇ ਵੀ ਉਹ ਲਿਖਾ ਯਾਰ, ਦਵਾਈ ਲਿਖਾ ਦੇ, ਦਵਾਈ ਲਿਖਾ। ਤਾਂ ਉਹ ਕਾਪੀ ਪੈਨ ਜਿਹਾ ਲਿਆਂਦਾ, ਤਿੰਨ ਚਾਰ ਚੀਜ਼ਾਂ ਉਹਨੇ ਲਿਖਾ ਦਿੱਤੀਆਂ। ਕਹਿੰਦੇ ਆਹ ਲੈ ਲਓ ਗਿਆਨੀ, ਲੈ ਪੱਥਰੀ ਤਾਂ ਠੀਕ ਹੋ ਜਾਣੀ। ਉਹ ਤਾਂ ਉਹਨਾਂ ਦੇ ਕਹਿਣ ਨਾਲ ਹੀ ਠੀਕ ਹੋ ਜਾਣੀ ਸੀ, ਦਵਾਈ ਤਾਂ ਉਹੀ ਲਿਖਵਾ ਰਹੇ ਸੀ। ਪਰ ਸਾਧ ਸੰਗਤ ਅਸੀਂ ਗਿਆਨਵਾਨ ਜਿਹੜੇ katha ਕਰਨ ਵਾਲੇ, ਸਾਨੂੰ ਵੀ ਸਾਨੂੰ ਅਸੀਂ ਤਾਂ katha ਸੁਣਾਉਂਦੇ, ਅਸੀਂ ਵੀ ਕਈ ਵਾਰ ਭੁਲੇਖੇ 'ਚ ਪੈ ਜਾਂਦੇ। ਮੈਨੂੰ ਵੀ ਭੁਲੇਖਾ ਪੈ ਗਿਆ, ਮੈਂ ਉਹ ਪਰਚੀ ਫੜ ਕੇ ਨਾ ਤਿੰਨ ਚਾਰ ਚੀਜ਼ਾਂ ਕਹਿ ਬੈਠਾ ਮਹਾਂਪੁਰਸ਼ਾਂ ਨੂੰ। ਮੈਂ ਕਿਹਾ ਉੱਦਾਂ ਡਾਕਟਰ ਕਹਿੰਦਾ ਜੀ ਥੋੜੀ ਜਿਹੀ ਵੱਡੀ ਹੈ ਪੱਥਰੀ, ਇਹ ਦਵਾਈ ਨਾਲ ਨਿਕਲ ਜੂਗੀ ਜਿਹੜੀ ਤੁਸੀਂ ਲਿਖੀ। ਕਹਿੰਦੇ ਅੱਛਾ ਅੱਛਾ। ਕਹਿੰਦੇ ਵੀ ਡਾਕਟਰ ਦੀ ਇੱਕ ਵਾਰ ਸਲਾਹ ਲੈ ਲਓ। ਆਹ ਇਹਦਾ ਮਤਲਬ ਨਾਲੇ ਬਚਨ ਘੱਟ ਹੋ ਗਿਆ, ਨਹੀਂ ਤਾਂ ਉਹ ਤੇ ਪੱਥਰੀ ਹਟ ਜਾਣੀ ਸੀ। ਮੈਂ ਕਿਹਾ ਜੀ ਥੋੜੀ ਵੱਡੀ ਹੈ ਪੱਥਰੀ, ਡਾਕਟਰ ਨਿਕਲ ਜੂਗੀ ਇਹ ਦਵਾਈ ਨਾਲ? ਕਹਿੰਦੇ ਹਾਂ, ਉੱਦਾਂ ਡਾਕਟਰ ਦੀ ਸਲਾਹ ਲੈ ਲਓ। ਕਹਿੰਦੇ ਉੱਥੇ ਉਹਨੇ ਆਪਣਾ ਬਚਨ ਨਾਲ ਹੀ ਘੱਟ ਹੋ ਗਿਆ। ਜੇ ਉਹ ਵਿਸ਼ਵਾਸ ਨਾਲ ਖਲ, ਮੈਨੂੰ ਵਿਸ਼ਵਾਸ ਹੈ ਜੇ ਮੈਂ ਸਵਾਲ ਨਾ ਕਰਦਾ, ਉਹ ਦਵਾਈ ਨਾ ਵੀ ਖਾਂਦਾ ਤਾਂ ਵੀ ਠੀਕ ਹੋ ਜਾਣਾ ਸੀ। ਜਿਨ੍ਹਾਂ ਦੀ ਯਾਦ 'ਚ ਤੁਸੀਂ ਬੈਠੇ ਹੋ ਨਾ, ਉਹ ਸੱਜਣ ਮੈਨੂੰ ਬਾਹਰ ਇੱਥੋਂ ਪਿਆਰ ਵਾਲੇ ਕੈਨੇਡਾ ਮਿਲੇ, ਬਾਬਾ ਜੀ ਵੀ ਇਦਾਂ ਦਵਾਈ ਦਿੰਦੇ। ਉਹ ਕਹਿੰਦੇ ਮੈਂ ਵੀ ਦਰਸ਼ਨ ਕੀਤੇ, ਹੁਣ ਬਿਰਧ ਸਰੀਰ ਉਹਨਾਂ ਦਾ।
ਕਹਿੰਦੇ ਕੋਈ ਕਿਸੇ ਤਰ੍ਹਾਂ ਦਾ ਕੋਈ ਲੋਕ ਆਉਣੇ ਤੇ ਬਾਬਾ ਜੀ ਨੇ ਕਹਿਣਾ ਦਵਾਈ ਦੇ ਦੇਵੇ। ਉਹ ਬਜ਼ੁਰਗ ਹੁਣ ਆਏ ਨਹੀਂ ਅੱਜ ਇੱਥੇ, ਮੈਂ ਸੁਨੇਹਾ ਦਿੱਤਾ ਸੀ, ਬਿਰਧ ਸਰੀਰ। ਉਹ ਕਹਿੰਦੇ ਅਸੀਂ ਮਹਾਂਪੁਰਸ਼ਾਂ ਨੂੰ ਵੇਖਿਆ, ਸੰਤ ਬਾਬਾ ਦਲੇਰ ਸਿੰਘ ਜੀ, ਜੇ ਕਿਸੇ ਨੇ ਆਉਣਾ ਤੇ ਦਵਾਈ ਕਹਿੰਦੇ ਅਸੀਂ ਕੋਲ ਨੋਟ ਕਰਨਾ ਪਵੇ ਕਿਹੜੀ ਦਵਾਈ ਦਿੰਦੇ ਆ। ਇੱਕ ਮਾਈ ਆਈ, ਕਹਿੰਦੀ ਬਾਬਾ ਜੀ ਮੈਨੂੰ ਦਮੇ ਦੀ ਸ਼ਿਕਾਇਤ ਆ, ਹੁੱਥੋਂ ਹੀ ਨਹੀਂ ਬੰਦ ਹੁੰਦਾ ਮੇਰਾ, ਮੈਂ ਬੜੀਆਂ ਦਵਾਈਆਂ ਖਾ ਲਈਆਂ। ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਆਹ ਦਵਾਈ ਪਾ ਦੇ ਥੋੜੀ ਥੋੜੀ, ਆ ਪਾ ਦੇ, ਲੈ ਭਾਈ ਮੂਲ ਮੰਤਰ ਪੜ੍ਹਿਆ ਕਰੋ, waheguru ਕਹਿ ਕੇ ਲੈ ਲੈ, ਇਹ ਨਾ ਹੋ ਜਾਣਾ। ਕਹਿੰਦੇ ਅਸੀਂ ਨਜ਼ਰ ਰੱਖੀ ਵੀ ਆਹ ਦਮੇ ਦੀ ਦਵਾਈ ਹੈ, ਕਿਉਂ ਸ਼ੀਸ਼ੀਆਂ 'ਚ ਪਾਉਂਦੇ ਸੀ। ਇੱਕ ਦਿਨ ਇੱਕ ਮਾਈ ਹੋਰ ਕਹਿੰਦੇ ਸਾਡੇ ਕੋਲ ਬੈਠੋ, ਕਹਿੰਦੇ ਬਾਬਾ ਜੀ ਮੇਰੇ ਤਾਂ ਗੋਡੇ ਨਹੀਂ ਹਟਦੇ, ਬਹੁਤ ਔਖਾ ਹੈ। ਕਹਿੰਦੇ ਕੋਈ ਗੱਲ ਨਹੀਂ, ਆਹ ਸ਼ੀਸ਼ੇ ਉਹ ਕਾਕਾ ਦਵਾਈ ਪਾ ਦੇ। ਕਹਿੰਦੇ ਆਹ ਲੈ ਲਿਆ ਕਰੋ ਪੁੱਤ। ਕਹਿੰਦੇ ਇੱਕ ਦਿਨ ਫਿਰ ਬੈਠਿਆ ਉਹ ਮਾਈ ਇੱਕ ਆਈ, ਉਹ ਕਹਿੰਦੀ ਜੀ ਮੇਰੀ ਲੜਕੀ ਤੇ ਕਿਰਪਾ ਕਰੋ, ਇਹ ਵਿਚਾਰੀ ਬਾਂਝ ਹੈ। ਉਹ ਕਹਿੰਦੇ ਕੋਈ ਨਹੀਂ, ਆ ਦਵਾਈ ਚੋਂ ਬੂੰਦਾਂ ਪੁੱਤਾ ਲੈ ਲਿਆ ਕਰੋ, ਕਈ ਵਾਰ ਨੁਕਸਾਨ। ਉਹ ਕਹਿੰਦੇ ਮੈਂ ਮੋਹਰੇ ਕਹਿ ਦਿੱਤਾ ਬਾਬਾ ਜੀ ਇਹ ਦਮੇ ਦੀ ਦਵਾਈ ਹੈ, ਕਿਉਂ ਮੈਂ ਹੀ ਤਾਂ ਕਹਿੰਦਾ ਪਾ ਕੇ ਦਿੰਦਾ ਸੀ ਬਾਬਾ ਜੀ ਇਹ ਦਵਾਈ ਜਿਹੜੀ ਇਹ ਦਮੇ ਵਾਲੀ ਹੈ। ਉਹ ਕਹਿੰਦੇ ਕੋਈ ਗੱਲ ਨਹੀਂ ਪਾ ਦੇ। ਕਹਿੰਦੇ ਉਹ ਦੇਤੀ ਦਵਾਈ। ਕਹਿੰਦੇ ਬਾਅਦ ਚ ਮੈਨੂੰ ਕਹਿੰਦੇ ਉਹ ਗੱਲ ਸੁਣ, ਕਿਸੇ ਚੀਜ਼ ਦੀ ਕੋਈ ਦਵਾਈ ਨਹੀਂ ਹੈ ਸਾਡੇ ਕੋਲ, ਕੰਮ ਤਾਂ ਗੁਰੂ ਨਾਨਕ ਸਾਹਿਬ ਕਰ ਰਹੇ, ਦਵਾਈ ਤਾਂ ਇੱਕ ਬਹਾਨਾ, ਕਿਤੇ ਲੋਕੀ ਸਾਨੂੰ ਨਾ ਮੱਥਾ ਟੇਕਣ ਲੱਗ ਜਾਣ, ਕਹਿਣ ਵੀ ਦਵਾਈ ਨਾਲ ਠੀਕ ਹੋਏ। ਸਾਧੂ ਆਪਣੇ ਸਿਰ ਨਹੀਂ ਲੈਂਦੇ, ਉਹ ਭਾਵੇਂ ਸ਼ੀਸ਼ੀ 'ਚ ਪਾਣੀ ਪਾ ਕੇ ਦੇ ਦੇਣ, ਤੁਹਾਨੂੰ ਭੁਲੇਖਾ ਪਾਉਣਾ ਕਿ ਦਵਾਈ ਨਾਲ ਠੀਕ ਹੋਇਆ ਵੀ ਅਸੀਂ ਉੱਥੋਂ ਦਵਾਈ ਲਿਆਂਦੀ ਹੈ, ਆਪਣੇ ਸਿਰ ਨਹੀਂ ਲੈਂਦੇ, ਕੰਮ ਤਾਂ ਉਹਨਾਂ ਦੇ ਬਚਨ ਨਾਲ ਹੀ ਹੋ ਜਾਂਦਾ। ਕਿਉਂ? ਪ੍ਰਭ ਜੀ ਵਸੈ ਸਾਧ ਕੀ ਰਸਨਾ, ਰੱਬ ਤਾਂ ਉਹਦੀ ਰਸਨਾ ਤੇ ਬੈਠਾ, ਦਵਾਈਆਂ ਦੀ ਲੋੜ ਹੀ ਨਹੀਂ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਉਹ ਮਾਈ ਆਈ, ਰੋਣ ਲੱਗ ਪਈ, ਕਹਿੰਦੀ ਗਰੀਬੀ ਬਹੁਤ ਹੈ ਬਾਬਾ ਜੀ ਘਰ 'ਚ, ਸਾਰੀ ਉਮਰ ਲੰਘ ਚੱਲੀ, ਮਰ ਗਏ ਗਰੀਬੀ 'ਚ। ਕਹਿੰਦੇ ਬੀਬੀ ਕੋਈ ਨਹੀਂ, ਮਾਲ ਨੇ ਆਪੇ ਮਾਲਕ ਨੇ ਗਰੀਬੀ ਠੀਕ ਕਰ ਦੇਣੀ। ਉਹਦਾ ਲੜਕਾ ਨਾਲ ਸੀ, ਉਹ ਚੇਤਕ ਸਕੂਟਰ ਤੇ ਆਇਆ। ਤਾਂ ਮਹਾਂਪੁਰਸ਼ਾਂ ਨੇ ਜਦੋਂ ਉਹਦੇ ਲੜਕੇ ਵੱਲ ਵੇਖਿਆ, ਕਹਿੰਦੇ ਕੌਣ? ਕਹਿੰਦੇ ਮੇਰਾ ਲੜਕਾ ਆ, ਦਸ ਕਲਾਸਾਂ ਪੜ੍ਹਿਆ, ਲੱਗਾ ਹੋਇਆ ਕੰਮ ਤੇ, ਪਰ ਕੋਈ ਕਾਰੋਬਾਰ ਨਹੀਂ ਚੱਲਦਾ, ਗਰੀਬੀ ਬਹੁਤ, ਬਾਬਾ ਜੀ ਕਰਜ਼ਾ ਚੜਿਆ ਸੀ ਤਾਂ ਗਰੀਬੀ 'ਚ ਮਰ ਗਿਆ। ਉਹ ਕਹਿੰਦੇ ਕੋਈ ਨਹੀਂ ਭਾਈ, ਰੋਈਦਾ ਨਹੀਂ ਹੁੰਦਾ, ਮਾਈ ਰੋਣੋਂ ਨਾ ਹਟੇ। ਤਾਂ ਮਹਾਂਪੁਰਸ਼ਾਂ ਨੇ ਜੇਬ 'ਚ ਹੱਥ ਪਾਇਆ, ਪੰਜਾਹ ਰੁਪਏ ਕੱਢ ਕੇ ਦਿੱਤੇ।
ਉਹਦੇ ਲੜਕੇ ਨੂੰ। ਮੋਹਰਿਓਂ ਮਾਈ ਕਹਿੰਦੀ, ਲੈ ਬਾਬਾ ਜੀ ਤੁਹਾਤੋਂ ਥੋੜੀ ਪੈਸੇ ਲੈਣੇ ਹੈਂ, ਤੁਸੀਂ ਤਾਂ ਊਂ ਕਿਰਪਾ ਕਰੋ ਸਾਡਾ ਕਰਜ਼ਾ ਲੱਥ ਜਾਏ ਬਸ, ਨਾਲੇ ਪੰਜਾਹਾਂ ਨਾਲ ਕੀ। ਬਾਬਾ ਜੀ ਪੰਜਾਹ ਅਸੀਂ ਤੁਹਾਤੋਂ ਨਹੀਂ ਪੈਸੇ ਲੈਣੇ, ਨਾ ਨਾ ਤੁਹਾਤੋਂ ਨਹੀਂ ਪੈਸੇ ਲੈਣੇ। ਉਹ ਕਹਿੰਦਾ ਮਾਈ ਤੈਨੂੰ ਨਹੀਂ ਦਿੱਤੇ ਪੈਸੇ, ਤੇਰੇ ਲੜਕੇ ਨੂੰ ਦਿੱਤੇ। ਕਹਿੰਦੀ ਨਹੀਂ ਨਹੀਂ ਬਾਬਾ ਜੀ ਅਸੀਂ ਨਹੀਂ ਲੈਣੇ। ਮਹਾਂਪੁਰਸ਼ ਕਹਿ ਕੇ ਤੁਰ ਗਏ। ਤਾਂ ਮਾਈ ਦੇ ਕਰਮ ਭਾਗ ਮਾੜੇ, ਉਹਨੇ ਲੜਕੇ ਤੋਂ ਪੰਜਾਹ ਰੁਪਏ ਫਿਰ ਲੈ ਲਏ, ਵਾਪਸ ਕਰਨਾ। ਕਹਿੰਦੀ ਬਾਬਾ ਜੀ ਤੁਹਾਤੋਂ ਨਹੀਂ ਪੈਸੇ ਲੈਣੇ, ਲੈ ਤੁਹਾਨੂੰ ਅਸੀਂ ਮੱਥਾ ਟੇਕਣਾ ਕਿ ਤੁਹਾਤੋਂ ਲੈਣੇ ਪੈਸੇ? ਮਤਲਬ ਜਿਹਦੇ ਤੋਂ ਮੰਗ ਰਹੇ ਉਹਨੂੰ ਫਿਰ ਤੁਸੀਂ ਕੀ ਸਮਝ ਰਹੇ? ਕਹਿੰਦੀ ਤੁਹਾਨੂੰ ਤਾਂ ਮੱਥਾ ਟੇਕਣਾ ਬਾਬਾ ਜੀ, ਤੁਹਾਤੋਂ ਥੋੜੀ ਲੈਣੇ ਪੰਜਾਹ। ਕਹਿੰਦੇ ਮਹਾਂਪੁਰਸ਼ ਫਿਰ ਬੋਲ ਪਿਆ, ਕਹਿੰਦੇ ਜੇ ਨਹੀਂ ਲੈਣੇ ਇੱਥੇ ਰੱਖ ਦੇ, ਨਹੀਂ ਲੈਣੇ ਇੱਥੇ ਰੱਖ ਦੇ। ਛੋਟਾ ਜਿਹਾ ਟੇਬਲ ਸੀ ਉੱਥੇ ਉਹਨੇ ਪੰਜਾਹ ਰੱਖ ਤੇ ਉਹ ਆਪ ਟੁਰ ਗਏ। ਮਹਾਂਪੁਰਸ਼ ਆਇਆ ਤੇ ਪਰਾਂ ਨੂੰ ਤੁਰ ਗਏ। ਮਾਈ ਨੇ ਆਪਣੇ ਲੜਕੇ ਨੂੰ ਕਿਹਾ, ਪੁੱਤ ਮੈਂ ਜੋੜਾ ਪਾ ਲਾਂ, ਤੂੰ ਸਕੂਟਰ ਕੱਢ। ਉਹ ਆਪਣੇ ਜੋੜੇ ਲੈਣ ਉਧਰ ਨੂੰ ਚਲੀ ਗਈ। ਉਹ ਲੜਕੇ ਨੇ ਸਕੂਟਰ ਕੱਢਿਆ। ਲੜਕੇ ਦੇ ਮਨ 'ਚ ਖਿਆਲ ਆ ਗਿਆ ਵੀ ਜਦੋਂ ਤੱਕ ਬੀਬੀ ਜੋੜਾ ਪਾ ਕੇ ਆਉਂਦੀ, ਹਜੇ ਨੇ ਲਿਫਾਫਾ ਚੱਕਣ ਜਾਣਾ, ਜੋੜਾ ਪਾਉਣ ਜਾਣਾ, ਜੁੱਤੀ, ਉਦੋਂ ਤੱਕ ਮੈਂ ਸਕੂਟਰ ਸੜਕ ਤੇ ਲੈ ਜਾ। ਉਹਨੇ ਆਪਣਾ ਸਕੂਟਰ ਕੱਢਿਆ, ਡੇਰੇ ਤੋਂ ਬਾਹਰ ਸੜਕ ਵੱਲ ਕੱਢ ਲਿਆ। ਕਹਿੰਦੇ ਅਜੇ ਉਹਦੇ ਮਨ 'ਚ ਆ ਗਿਆ ਸੜਕ ਪਾਰ ਕਰ ਲਾਂ ਪਰਲੇ ਪਾਸੇ, ਕਿਉਂ ਦੂਏ ਪਾਸੇ ਨਹੀਂ। ਜਦੋਂ ਸਕੂਟਰ ਸੜਕ ਪਾਰ ਕਰਨ ਲੱਗਾ, ਉਹਨੇ ਇੱਕ ਪਾਸਾ ਵੇਖਿਆ ਨਹੀਂ ਖੱਬਾ, ਉਧਰੋਂ ਤੇਜ਼ ਰਫ਼ਤਾਰ ਵਿੱਚ ਫੋਰ ਵੀਲਰ ਆਇਆ, ਫੇਟ ਮਾਰੀ ਉੱਪਰੋਂ ਸਕੂਟਰ ਦੇ ਲੰਘ ਗਿਆ। ਰੌਲਾ ਪੈ ਗਿਆ, ਬੰਦੇ ਦੇ ਉੱਪਰੋਂ ਟਰੱਕ ਲੰਘ ਗਿਆ, ਬੰਦਾ ਮਰ ਗਿਆ, ਬੰਦਾ ਮਰ ਗਿਆ। ਲੋਕੀ ਇਕੱਠੇ ਹੋ ਗਏ, ਦੇਖਿਆ ਨਹੀਂ ਉਹਨੇ ਦੂਜਾ ਪਾਸਾ। ਲੋਕੀ ਇਕੱਠੇ ਹੋ ਗਏ, ਮਾਈ ਵੀ ਭੱਜੀ, ਪਤਾ ਲੱਗਾ ਉਹਦਾ ਲੜਕਾ ਧਾਹਾਂ ਮਾਰੇ ਰੋ ਰਹੀ ਸੀ। ਸੇਵਾਦਾਰ ਨੇ ਮਹਾਂਪੁਰਸ਼ਾਂ ਨੂੰ ਜਾ ਕੇ ਕਿਹਾ, ਜੀ ਉਹ ਮਾਈ ਦਾ ਲੜਕਾ ਮਰ ਗਿਆ, ਉਹ ਤਾਂ ਫੋਰ ਵੀਲਰ ਭੱਜ ਗਿਆ, ਬੜਾ ਕਹਿਰ ਹੋ ਗਿਆ। ਤਾਂ ਵਿਚਾਰੀ ਗਰੀਬਣੀ ਰੋਂਦੀ ਸੀ, ਮਹਾਰਾਜ ਉਹਦਾ ਤਾਂ ਲੜਕਾ ਹੀ ਮਰ ਗਿਆ। ਮਹਾਂਪੁਰਸ਼ ਕਹਿੰਦੇ ਹੁਣ ਅਸੀਂ ਕੀ ਕਰ ਸਕਦੇ? ਕਹਿੰਦੇ ਹੁਣ ਅਸੀਂ ਕੀ ਕਰ ਸਕਦੇ ਭਾਈ, ਹੁਣ ਵਕਤ ਲੰਘ ਗਿਆ, ਹੁਣ ਅਸੀਂ ਕੀ ਕਰ ਸਕਦੇ? ਉਹ ਮਾਈ ਰੋਵੇ ਕੁਰਲਾਵੇ। ਤਾਂ ਸਾਧ ਸੰਗਤ ਮਹਾਂਪੁਰਸ਼ ਇੱਕੋ ਗੱਲ ਕਹੀ, ਉਹਦੇ ਲੜਕੇ ਦਾ ਮਸਤਕ ਦੇਖ ਕੇ ਹੀ ਪਤਾ ਲੱਗ ਗਿਆ ਸੀ। ਇਹ ਕਹਿੰਦੀ ਹੈ ਗਰੀਬੀ ਦੂਰ ਹੋ ਜਾਏ, ਇਹਦੇ ਲੜਕੇ ਦੀ ਤਾਂ ਉਮਰ ਮੁੱਕ ਚੱਲੀ ਸੀ। ਕਹਿੰਦੇ ਅਸੀਂ ਦੋ ਵਾਰ ਪੰਜਾਹ ਰੁਪਏ ਦਿੱਤੇ, ਦੋਵੇਂ ਵਾਰ ਮੋੜ ਗਈ। ਉਹਨੂੰ ਪਤਾ ਨਹੀਂ ਸੀ ਉਹ ਪੰਜਾਹ ਰੁਪਏ ਨਹੀਂ ਸੀ, ਉਹ ਪੰਜਾਹ ਸਾਲ ਦੀ ਉਮਰ ਵਧਾ ਰਹੇ ਸੀ। ਕਹਿੰਦੇ ਪੰਜਾਹ ਰੁਪਏ ਨਹੀਂ ਸੀ, ਕਹਿੰਦੇ ਉਹ ਪੰਜਾਹ ਰੁਪਏ ਨਹੀਂ ਸੀ, ਗੁਰੂ ਨਾਨਕ ਦੇ ਘਰੋਂ ਪੰਜਾਹ ਸਾਲ ਦੀ ਉਮਰ ਸੀ। ਪਰ ਅਸੀਂ ਸਿੱਧਾ ਨਹੀਂ ਸੀ ਕਹਿ ਸਕਦੇ। ਕਿਉਂ? ਸੰਤ ਨੂੰ ਸਿੱਧਾ ਕਹਿਣ ਦਾ ਅਧਿਕਾਰ ਨਹੀਂ। ਜੇ ਸਿੱਧਾ ਕਹਿਣ ਲੱਗ ਜਾਏ ਇੱਥੇ ਮੁਰਦਿਆਂ ਦੇ ਢੇਰ ਲੱਗ ਜਾਣਗੇ, ਕਿਹਨੂੰ ਕਿਹਨੂੰ ਜੀਂਦਾ ਕਰੋਗੇ? ਸਿੱਧੇ ਕਹਿਣ ਲੱਗ ਜਾਣਗੇ ਕਿਹਦੀ ਕਿਹਦੀ ਉਮਰ ਵਧਾਉਣਗੇ। ਉਹ ਸਿੱਧਾ ਨਹੀਂ ਕਹਿੰਦੇ, ਉਹ ਤਾਂ ਗੁਰਪ੍ਰਸਾਦੀ ਗੁਪਤੋ ਵਰਤੈ, ਗੁਪਤ ਵਰਤਦੇ ਨੇ, ਦੱਸਦੇ ਨਹੀਂ। ਇਹੀ ਉਹਨਾਂ ਦੀ ਨਿਸ਼ਾਨੀ ਹੈ। ਇਹਨੂੰ ਪਾਤਸ਼ਾਹ ਕਹਿੰਦੇ ਸਵਰ ਅੰਦਰ ਸਾਵਰੀ।
ਤੰਨੇ ਵਹਿ ਜਾ ਲੈਣ ਹੋਣ ਨਜੀਕ ਖੁਦਾਏ ਦੇ, ਭੇਤ ਨਾ ਕਿਸੈ ਦੇਨ। ਰੱਬ ਦੇ ਨੇੜੇ ਹੁੰਦੇ, ਭੇਤ ਨਹੀਂ ਦਿੰਦੇ ਕਿਸੇ ਨੂੰ। ਜੇ ਭੇਤ ਦੇਣ ਲੱਗ ਜਾਣ ਲੋਕੀ ਤਾਂ ਉਮਰ ਵਧਾਉਣ ਲਈ ਇੱਥੇ ਰੌਲੇ ਪਾਉਣ ਲੱਗ ਪੈਣ, ਸਾਡੀ ਵੀ ਵਧਾ ਦਿਓ। ਉਹ ਨਹੀਂ ਐ ਦੱਸਦੇ ਕਿਸੇ, ਆਪਣੇ ਸਿਰ ਨਹੀਂ ਲੈਂਦੇ। ਭਾਵੇਂ ਕੋਲੋਂ ਦਵਾਈ ਦੇਣ, ਕੋਈ ਚੀਜ਼ ਦੇਣ, ਆਪਣੇ ਸਿਰ ਨਹੀਂ ਲੈਣਾ। ਕਿਉਂ? ਸੰਤ ਉਹਨੂੰ ਕਹਿੰਦੇ ਨੇ ਜਿਹੜਾ ਰੱਬ ਦਾ ਕਰਿੰਦਾ ਬਣ ਕੇ ਕੰਮ ਕਰਦਾ ਹੈ। ਕਰਿੰਦੇ ਸਮਝਦੇ ਹੋ? ਆਪਣੇ ਸਿਰ ਤੇ ਕਰਿੰਦਾ ਭਾਰ ਨਹੀਂ ਲੈਂਦਾ। ਕੋਈ ਕਿਸੇ ਨੇ ਡਰਾਈਵਰ ਰੱਖਿਆ ਹੋਵੇ, ਸੈਂਕੜੇ ਮੀਲ ਸਾਰਾ ਦਿਨ ਗੱਡੀ ਡਰਾਈਵ ਕਰਕੇ ਡਰਾਈਵਰ ਮਾਲਕ ਦੇ ਵਿਹੜੇ 'ਚ ਲਿਆ ਕੇ ਖੜੀ ਕਰ ਦਿੰਦਾ। ਟੁੱਟ ਭੱਜ ਮਾਲਕ ਦੀ ਹੈ, ਡਰਾਈਵਰ ਦੀ ਨਹੀਂ। ਐਦਾਂ ਸੰਤ ਜਿਹੜਾ ਚੌਵੀ ਘੰਟੇ ਵਿਚਰਦਾ, ਸੌਣ ਲੱਗਿਆਂ ਸਭ ਕੁਝ ਰੱਬ ਨੂੰ ਸੌਂਪ ਦਿੰਦਾ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗੈ ਮੇਰਾ। ਫਿਰ ਪਤਾ ਕੀ ਵਰਤਦਾ?